ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਹੋਰ ਜਿਹੜੀ ਆਪਾਂ ਜਰਸੀ ਦੀ ਵਹਿੜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਏਰੀਆ ਜਿਹੜਾ ਪੈ ਜਾਂਦਾ ਦੋਸਤੋ, ਪਿੰਡ ਭਾਰਾਪੁਰ ਪੈ ਜਾਂਦਾ ਦੋਸਤੋ, ਤਹਿਸੀਲ ਸਰੂਆ, ਜ਼ਿਲ੍ਹਾ ਜਿਹੜਾ ਨਵਾਂ ਸ਼ਹਿਰ ਲੱਗਦਾ ਹੈ। ਜਲੰਧਰ ਤੋਂ ਜਦੋਂ ਤੁਸੀਂ ਫਗਵਾੜੇ ਆਉਂਗੇ ਦੋਸਤੋ, ਫਗਵਾੜੇ ਤੋਂ ਅੱਗੇ ਤੁਸੀਂ ਨਵਾਂ ਸ਼ਹਿਰ ਆਉਣਾ ਹੈਗਾ। ਨਵਾਂ ਸ਼ਹਿਰ ਤੋਂ ਤੁਸੀਂ ਜਿਹੜਾ ਗੜ੍ਹ ਸ਼ੰਕਰ ਅਤੇ ਗੜ੍ਹ ਸ਼ੰਕਰ ਤੋਂ ਦੋਸਤੋ ਜਦੋਂ ਤੁਸੀਂ ਬਲਾਚੌਰ ਵਾਲਾ ਰੋਡ ਪੈਂਦੇ ਹੋ ਤਾਂ ਰਸਤੇ ਵਿੱਚ ਪਿੰਡ ਆਉਂਦਾ ਭਾਰਾਪੁਰ। ਬਿਲਕੁਲ ਪਿੰਡ ਪਹੁੰਚ ਕੇ ਵਿਜ਼ਿਟ ਕਰਕੇ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਸੰਪਰਕ ਕਰਕੇ ਵੀਰ ਦੇ ਟਿਕਾਣੇ 'ਤੇ ਜਾ ਕੇ ਤੁਸੀਂ ਇਹ ਵੈੜ ਜਿਹੜੀ ਚੈੱਕ ਪਾਸ ਕਰ ਸਕਦੇ ਹੋ। ਦੂਜਾ ਸੂਆ ਦੋਸਤੋ ਸੂਣ ਜਾ ਰਹੀ ਹੈ ਵੈੜ, ਤਕਰੀਬਨ ਅੱਠ ਦਿਨ ਬਾਕੀ ਹੈ ਸੂਣ ਦੇ ਵਿੱਚ। ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਹੈ ਵੀਰ ਦੇ ਕਹਿਣ ਦੇ ਮੁਤਾਬਕ। ਬਾਕੀ ਤੁਸੀਂ ਆਪਣੀ ਤਸੱਲੀ ਮੌਕੇ 'ਤੇ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦਿੱਤਾ ਦੋਸਤੋ, ਅੱਠ ਦਿਨ ਬਾਕੀ ਹੈ ਸੂਣ ਦੇ ਵਿੱਚ। ਬਾਕੀ ਮੂੰਹੋਂ ਦੋਸਤੋ ਛੇ ਦੰਦ ਹੈਗੀ ਵੈੜ, ਛੇ ਦੰਦ ਇਹ ਵੱਛੀ ਆ। ਅਤੇ ਥਣਾਂ ਦੀ ਕੁਆਲਿਟੀ ਵੇਖੋ ਇੱਕ ਵਾਰੀ ਦੋਸਤੋ, ਥਣ ਬਹੁਤ ਜ਼ਿਆਦਾ ਸੋਹਣਾ ਲੱਗਾ, ਮੁੱਠੀ ਵਾਲਾ ਥਣ ਆ, ਆਰਡਰ ਸੋਹਣਾ ਬਣਾਈ ਆਉਂਦੀ, ਅੱਠ ਦਿਨ ਬਾਕੀ ਹਜੇ। ਬਾਕੀ ਸੋਹਣਾ ਲੇਵਾ ਬਣਾ ਕੇ ਤਿਆਰ ਕਰਕੇ ਦੋਸਤੋ ਢਿੱਲਾਂ ਢੁੱਲਾਂ ਜਿਹੜੀਆਂ ਕੱਢ ਕੇ ਇਹ ਵੈੜ ਸੂਣੀ ਆ। ਕੱਦ ਕਾਠੀ ਬਹੁਤ ਜ਼ਿਆਦਾ ਸੋਹਣਾ ਹੈਗਾ, ਜਿੱਦਾਂ ਕਿ ਆਪਾਂ ਪੰਜਾਬ ਦੀਆਂ ਜਰਸੀਆਂ ਵੇਖ ਲੈਂਦੇ ਹਾਂ ਦੋਸਤੋ, ਉੱਦਾਂ ਦੀ ਜਿਹੜੀ ਇਹ ਵੈੜ ਤੁਹਾਨੂੰ ਮਿਲੇਗੀ। ਅਤੇ ਬਿਲਕੁਲ ਛੋਟਾ ਜਿਹਾ ਕੰਨ ਆ ਦੋਸਤੋ, ਪਿਓਰਿਟੀ ਜਿਹੜੀ ਆ ਦੋਸਤੋ ਉਹ ਮੁੱਖ ਹੈਗੀ ਆ, ਪਿਓਰ ਵੱਛੀ ਹੈਗੀ ਆ। ਬਾਕੀ ਜਿਹੜੀ ਸੀਮਨ ਆ ਦੋਸਤੋ ਉਹ ਮੈਂ ਜਸਟੀਫਾਈ ਨਹੀਂ ਕਰਦਾ ਵੀ ਇੱਦਾਂ ਦਾ ਸੀਮਨ ਲੱਗਾ, ਕਿਸੇ ਕੁਆਲਿਟੀ ਦਾ ਲੱਗਾ। ਬਾਕੀ ਨੋਰਮਲੀ ਸੀਮਨ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ ਵੀ ਨੋਰਮਲੀ ਸੀਮਨ ਜਿਹੜਾ ਯੂਜ਼ ਕੀਤਾ ਹੋਇਆ। ਬਾਕੀ ਮੁੱਠੀ ਵਾਲਾ ਥਣ ਆ, ਤੁਹਾਨੂੰ ਅਡਰ ਦੀ ਕੁਆਲਿਟੀ ਵੀ ਜਿਹੜੀ ਆ ਦੋਸਤੋ ਬਿਲਕੁਲ ਦਿਸ ਗਈ ਆ, ਬਿਲਕੁਲ ਪੱਧਰ ਲੇਵਾ ਦੋਸਤੋ, ਚੌਰਸ ਲੇਵਾ ਅਤੇ ਬਿਲਕੁਲ ਜਿਹੜੇ ਪੀੜ੍ਹੀ ਦੇ ਪਾਵਿਆਂ ਵਰਗੇ ਜਿਹੜੇ ਥਣ ਲੱਗੇ ਆ ਦੋਸਤੋ, ਸੋਹਣਾ ਥਣ ਮੁੱਠੀ ਵਾਲਾ ਜਿਹੜਾ ਵੀ ਚੰਗੀ ਚਵਾਈ ਹੋਵੇਗੀ। ਬਾਕੀ ਨਰਕ ਪਰਖ ਆਪਣੀ ਜ਼ਰੂਰ ਕਰਕੇ ਲੈ ਜਿਓ। ਮੁੱਲ ਅਠੱਤੀ ਹਜ਼ਾਰ ਰੁਪਈਆ ਹੈਗਾ, ਅਠੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਘਰ ਪਹੁੰਚਿਆ ਤਾਂ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।